ਛਪੈ ਅੰਧੇਰ ਪਲੋਆ, ਤਾਰੇ ਛਪੈ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਤੀਰਥ ਰੋਆ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਤੀਰਥ ਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਆਪਣਾ ਕੱਲ੍ਹ ਆਪਣਾ ਜਿਹੜਾ ਸਟੈਂਡ ਸੀ ਉਹ ਟੁੱਟ ਗਿਆ ਸੀਗਾ, ਇਸ ਕਰਕੇ ਮੈਂ ਸਟੈਂਡ ਤੇ ਲਾ ਨਹੀਂ ਪਾ ਰਹੀ ਅੱਜ। ਮੈਂ ਕੋਸ਼ਿਸ਼ ਵੀ ਨਹੀਂ ਕਰ ਰਹੀ, ਨਹੀਂ ਤਾਂ ਬੰਨ੍ਹ ਬੁੰਨ ਕੇ ਲਾ ਹੀ ਲੈਂਦੀ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਲੱਖ ਲੱਖ ਵਧਾਈਆਂ ਹੋਣ। ਸਾਰੇ ਪਰਿਵਾਰ, ਸਾਰੀਆਂ ਭੈਣਾਂ ਤੰਦਰੁਸਤ ਰਹਿਣ, ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਕੱਲ੍ਹ ਆਦੇਸ਼ ਦਾ ਜਨਮ ਦਿਨ ਸੀਗਾ ਚਾਰ ਤਰੀਕ ਨੂੰ। ਜਦੋਂ ਮੈਂ ਰਾਤ ਨੂੰ ਬੈਠੀ ਵਲੌਗ ਬਣਾ ਰਹੀ ਸੀਗੀ ਨਾ, ਉਦੋਂ ਚਾਰ ਤਰੀਕ ਨੂੰ ਹੀ ਬਣਾਇਆ ਸੀਗਾ। ਸੋ ਉਸ ਦਿਨ ਆਦੇਸ਼ ਦਾ ਬਰਥਡੇ ਸੀਗਾ। ਤੁਸੀਂ ਸਾਰੀਆਂ ਭੈਣਾਂ ਆਦੇਸ਼ ਨੂੰ ਵੀ ਬਹੁਤ ਬਹੁਤ ਵਧਾਈਆਂ ਦਿਓ ਜਨਮ ਦਿਨ ਦੀਆਂ। ਸੋ ਅੱਜ ਜਦੋਂ ਤੁਹਾਡੇ ਕੋਲੇ ਵਲੌਗ ਪਹੁੰਚਿਆ ਹੈਗਾ ਤੇ ਉਹ ਦਿਨ ਹੈਗਾ ਆਪਣੇ ਛੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਆ ਕਿ ਆਪਾਂ ਨੂੰ ਆਪਾਂ ਜਦੋਂ ਇਹ ਗੁਰੂਆਂ ਦੇ, ਸ਼ਹੀਦਾਂ ਦੇ ਜਨਮ ਦਿਨ ਮਨਾਉਣੇ ਆ ਨਾ ਜੀ, ਉਹ ਇਹ ਨਹੀਂ ਹੈਗਾ ਇਕੱਲੀ ਫੋਰਮੈਲਿਟੀ ਹੁੰਦੀ ਆ ਕਿ ਮਨਾ ਲਿਆ ਬਸ। ਜੇ ਕਿਸੇ ਦੇ ਮਤਲਬ ਗੁਰੂ ਜਿਵੇਂ ਫਸਟ ਪਹਿਲੀ ਪਾਤਸ਼ਾਹੀ ਹੈਗੇ ਨੇ, ਉਹਨਾਂ ਦੇ ਆਪਾਂ ਦੀਵੇ ਜਗਾਉਣੇ ਹੈਗੇ ਆ ਰਾਤ ਨੂੰ, ਹਨਾ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਵਗੈਰਾ ਹੁੰਦਾ, ਕੀਰਤਨ ਹੁੰਦਾ, ਭੋਗ ਪੈਂਦੇ ਨੇ, ਹਨਾ। ਸੋ ਇੰਨਾ ਕੁ ਨਹੀਂ ਹੈਗਾ ਕਿ ਆਪਾਂ ਗਏ, ਪਾਠ ਕਰਿਆ, ਲੰਗਰ ਛਕਿਆ ਔਰ ਰਾਤ ਨੂੰ ਦੀਵੇ ਜਗਾ ਲਏ। ਇਸ ਤੋਂ ਇਲਾਵਾ ਵੀ ਬਹੁਤ ਕੁਝ ਹੁੰਦਾ ਜਿਹੜਾ ਸਾਨੂੰ ਸਿੱਖਣ ਨੂੰ ਮਿਲਦਾ ਹੈ। ਪਹਿਲੀ ਪਾਤਸ਼ਾਹੀ ਨੇ ਆਪਾਂ ਨੂੰ ਇਹ ਸਿੱਖਿਆ ਦਿੱਤੀ ਸੀਗੀ ਕਿ ਕਿਰਤ ਕਰੋ, ਵੰਡ ਛਕੋ, ਅਗਰ ਕੋਈ ਲੋੜਵੰਦ ਹੈਗਾ ਉਹਦੀ ਮਦਦ ਕਰੋ। ਤੇ ਕਿਰਤ ਕਰਨਾ ਸਾਰਿਆਂ ਨੂੰ ਆਪਦੇ ਆਪ ਨਾਲ ਇਹ ਕਸਮ ਖਾਣੀ ਚਾਹੀਦੀ ਹੈ ਕਿ ਅਸੀਂ ਕਿਰਤ ਕਰਾਂਗੇ, ਮਿਹਨਤ ਕਰਾਂਗੇ, ਜ਼ਿਆਦਾ ਤੋਂ ਜ਼ਿਆਦਾ ਲਾਈਫ ਦੇ ਵਿੱਚ ਅਸੀਂ ਮਿਹਨਤ ਕਰਾਂਗੇ, ਕਿਉਂਕਿ ਇਹ ਹੱਡ ਮਾਸ ਕਿਸੇ ਕੰਮ ਨਹੀਂ ਆਉਂਦਾ ਜੀ ਸਾਡੇ। ਤੇ ਵੱਧ ਤੋਂ ਵੱਧ ਆਪਾਂ ਆਪਣੀ ਮਿਹਨਤ ਕਰੀਏ, ਸੱਚੀ ਸੁੱਚੀ ਕਮਾਈ ਕਰੀਏ, ਮਿਹਨਤ ਦੀ ਕਮਾਈ ਕਰੀਏ, ਕਿਸੇ ਦਾ ਹੱਕ ਨਾ ਮਾਰੀਏ। ਤੇ ਦੂਸਰਾ ਹੈਗਾ ਕਿ ਵੰਡ ਛਕੀਏ, ਅਗਰ ਕੋਈ ਲੋੜਵੰਦ ਹੈਗਾ ਬਹੁਤ ਜ਼ਿਆਦਾ ਤੇ ਉਹਦੀ ਹੈਲਪ ਕਰੀਏ, ਮਦਦ ਕਰੀਏ, ਹੈ ਨਾ। ਸੋ ਇਸ ਗੱਲ ਨੂੰ ਲੈ ਕੇ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈਗੀ ਹੈ। ਵੈਸੇ ਦੇਖੋ, ਤੁਸੀਂ ਮੈਨੂੰ ਇਹ ਨਾ ਕਹੋ ਕਿ ਤੁਸੀਂ ਕੀ ਮਦਦ ਕੀਤੀ, ਮੈਂ ਤੁਹਾਨੂੰ ਦੱਸਦੀ, ਪਰ ਮੈਂ ਦੱਸਣਾ ਨਹੀਂ ਹੈਗਾ ਕਿ ਮੈਂ ਕੀ ਮਦਦ ਕੀਤੀ, ਕਿਉਂਕਿ ਮੈਂ ਕਦੇ ਦੱਸਦੀ ਹੋਈ ਨਹੀਂ ਹੁੰਦੀ। ਤੁਸੀਂ ਇਹ ਗੱਲ ਮੰਨੋ ਚਾਹੇ ਨਾ ਮੰਨੋ, ਮੈਂ ਇਹ ਗੱਲ ਦੱਸਦੀ ਹੋਈ ਨਹੀਂ ਹੁੰਦੀ ਕਿ ਮੈਂ ਕੀ ਮਦਦ ਕੀਤੀ, ਕਿਉਂ ਜਿਹੜੀ ਦੱਸ ਹੀ ਦਿੱਤੀ ਉਹ ਫਿਰ ਮਦਦ ਹੀ ਕੀ ਹੋਈ, ਠੀਕ ਹੈ ਜੀ। ਉਹ ਤਾਂ ਅਹਿਸਾਨ ਹੋ ਗਿਆ। ਜੇ ਮੈਂ ਹੁਣ ਇੱਥੇ ਤੁਹਾਨੂੰ ਵਲੌਗ ਦੇ ਵਿੱਚ ਦੱਸੂੰਗੀ ਤਾਂ ਇਹ ਉਸ ਫੈਮਿਲੀ ਤੇ ਅਹਿਸਾਨ ਹੋਊਗਾ ਜਿਹੜੀ ਫੈਮਿਲੀ ਨੂੰ ਅੱਜ ਸਾਡੀ ਸਾਰਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਾਡੀ ਤਿਲ ਫੁੱਲ ਦੀ, ਸਾਡਾ ਤਿਲ ਫੁੱਲ ਹੀ ਚਾਹੀਦਾ ਉਹਨਾਂ ਨੂੰ, ਹੋਰ ਜ਼ਿਆਦਾ ਨਹੀਂ ਚਾਹੀਦਾ, ਬਹੁਤ ਲੋੜ ਹੈ। ਤੇ ਜੇ ਮੈਂ ਹੁਣ ਇੱਥੇ ਦੱਸ ਹੀ ਦਿੱਤਾ ਵਲੌਗ ਦੇ ਵਿੱਚ, ਤਾਂ ਜਿੰਨੀਆਂ ਵੀ ਭੈਣਾਂ ਮੇਰੇ ਨਾਲ ਜੁੜੀਆਂ ਨੇ ਉਹਨਾਂ ਤੋਂ ਅੱਗੇ ਦੀ ਅੱਗੇ ਪਤਾ ਨਹੀਂ ਕਿੱਥੇ ਕਿੱਥੇ ਵੀਡੀਓ ਜਾਂਦੀ ਹੈ, ਜੇ ਅਗਲੇ ਕੋਲੇ ਪਹੁੰਚਦੀ ਹੈ ਤਾਂ ਅਗਲੇ ਤੇ ਇੱਕ ਅਹਿਸਾਨ ਹੋ ਜਾਂਦਾ ਹੈ ਨਾ। ਜੇ ਆਪਾਂ ਦੱਸ ਦਿੰਦੇ ਹਾਂ, ਜਿਹੜਾ ਕੰਮ ਅਸੀਂ ਦਾਨ ਕਰਤਾ ਉਹ ਇੱਕ ਹੱਥ ਨਾ ਕਰੀਏ, ਮੈਂ ਹਮੇਸ਼ਾ ਕਹਿੰਦੀ ਹੁੰਦੀ ਦੂਜੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਹੈ ਨਾ। ਸੋ ਦਾਨ ਤਾਂ ਉਹ ਹੁੰਦਾ ਜੇ ਆਪਾਂ ਇੱਥੇ ਰੌਲਾ ਪਾ ਕੇ ਦਾਨ ਕੀਤਾ, ਮੈਂ ਉਹ ਕੀਤਾ, ਮੈਂ ਆਹ ਕੀਤਾ, ਹੈ ਨਾ, ਉਹ ਕੋਈ ਦਾਨ ਨਹੀਂ ਹੁੰਦਾ। ਸੋ ਮੈਂ ਤਾਂ ਮੇਰੇ ਤੋਂ ਤੁਸੀਂ ਐਕਸਪੈਕਟ ਬਿਲਕੁਲ ਹੀ ਨਾ ਕਰਿਓ ਕਿ ਮੈਂ ਤੁਹਾਨੂੰ ਕੁਛ ਦੱਸੂੰਗੀ, ਠੀਕ ਹੈ ਜੀ। ਹੈਲਪ ਜ਼ਰੂਰ ਕਰੂੰਗੀ, ਪਰ ਕੀ ਕਰੂੰਗੀ, ਕਿੰਨੀ ਕਰੂੰਗੀ, ਮੈਂ ਤਾਂ ਅੱਜ ਵੀ ਕੋਸ਼ਿਸ਼ ਕਰੀ ਸੀਗੀ, ਪਰ ਅਜੇ ਮੇਰੇ ਕੋਲੇ ਕੁਛ ਮਤਲਬ ਕਿ ਇਹ ਆਇਆ ਨਹੀਂ ਹੈਗਾ ਕਿ ਮੈਂ ਉਹਨਾਂ ਦੀ ਹੈਲਪ ਕਰ ਸਕਾਂ। ਮੇਰੀ ਗੱਲ ਜ਼ਰੂਰ ਹੋਈ ਹੈ ਉਹਨਾਂ ਨਾਲ ਅੱਜ, ਔਰ ਮੈਂ ਉਹਨਾਂ ਤੋਂ ਕੋਈ ਨੰਬਰ ਪੁੱਛਿਆ ਸੀਗਾ ਕਿ ਮੈਨੂੰ ਤੁਸੀਂ ਨੰਬਰ ਭੇਜੋ ਕੋਈ, ਜਿੰਨਾ ਕੁ ਵੀ ਮੇਰੇ, ਮੈਂ ਕੌਣ ਹੁੰਦੀ ਹਾਂ ਜੀ ਕਰਨ ਵਾਲੀ, ਉਹ ਪਰਮਾਤਮਾ ਹੈ, ਜੇ ਉਹਨੇ ਚਾਹਿਆ ਤਾਂ ਕਰਾ ਦੂਗਾ। ਅਜੇ ਤੱਕ ਮੇਰੇ ਕੋਲੇ ਉਹਨਾਂ ਦਾ ਕੋਈ ਨੰਬਰ ਨਹੀਂ ਆਇਆ, ਕੋਈ ਜੀਪੇ ਨੰਬਰ ਵਗੈਰਾ, ਮੈਂ ਮੈਸੇਜ ਵੀ ਹੁਣ ਪਾਤਾ। ਤੇ ਆਪਾਂ ਕੋਈ ਨਹੀਂ ਹੁੰਦੇ ਹੈਗੇ ਕਿਸੇ ਦੀ ਹੈਲਪ ਕਰਨ ਵਾਲੇ, ਉਹ ਵਾਹਿਗੁਰੂ ਚਾਹੁੰਦਾ ਹੈ, ਜਦੋਂ ਉਹਦੀ ਮਿਹਰ ਹੁੰਦੀ ਹੈ ਉਹ ਕਰਾਉਣਾ ਚਾਹੁੰਦਾ ਸਾਡੇ ਤੋਂ ਜਿਹੜਾ ਵੀ ਕੰਮ ਉਹ ਕਰਵਾ ਲੈਂਦਾ ਹੈ। ਸੋ ਜਦੋਂ ਉਹਨੇ ਚਾਹਿਆ, ਅੱਜ ਚਾਹਿਆ, ਕੱਲ੍ਹ ਨੂੰ ਚਾਹਿਆ, ਔਰ ਉਹਨੇ ਮੇਰੇ ਤੋਂ ਉਹ ਹੈਲਪ ਹੈ ਜਿਹੜੀ ਉਹ ਲੈ ਲੈਣੀ ਹੈ। ਤੇ ਮੈਂ ਤੁਹਾਡੇ ਨਾਲ ਇਹ ਗੱਲ ਇਹ ਕਰਨਾ ਚਾਹੁੰਦੀ ਸੀ ਕਿ ਮੈਂ ਨਾ ਰਾਤ ਬੈਠੀ ਬੈਠੀ ਫੋਨ ਚਲਾ ਰਹੀ ਸੀਗੀ ਤੇ ਫੋਨ ਤੇ ਫੇਸਬੁੱਕ ਖੋਲ੍ਹੀ ਤੇ ਫੇਸਬੁੱਕ ਤੇ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਸਿੰਘ ਮਿੰਟੂ, ਸਾਰੇ ਜਾਣਦੇ ਆ ਮੈਨੂੰ ਲੱਗਦਾ, ਕਿਸੇ ਕੋਈ ਇਹੋ ਜਿਹਾ ਨਹੀਂ ਹੋਣਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ। ਉਹ ਪਰਮਾਤਮਾ ਵੱਲੋਂ ਭੇਜਿਆ ਹੋਇਆ ਕੋਈ ਫਰਿਸ਼ਤਾ ਹੀ ਹੈ ਮੈਨੂੰ ਲੱਗਦਾ, ਜਿਹੜਾ ਇੰਨੇ ਇੰਨੇ ਦੁਖੀ ਲੋਕਾਂ ਨੂੰ ਨਰਕ ਦੇ ਵਿੱਚੋਂ ਕੱਢ ਰਿਹਾ, ਨਰਕ ਦੇ ਵਿੱਚੋਂ ਕੱਢ ਕੇ ਇੱਕ ਨਵੀਂ ਜ਼ਿੰਦਗੀ ਦੇ ਰਿਹਾ, ਜਿਨ੍ਹਾਂ ਨੂੰ ਆਪਦੇ ਹੀ ਬੱਚਿਆਂ ਨੇ ਛੱਡ ਦਿੱਤਾ ਜਾਂ ਆਪਦੇ ਮਾਂ-ਬਾਪ ਹੀ ਛੱਡ ਗਏ। ਕਈ ਇਹੋ ਜਿਹੇ ਵੀ ਹੈਗੇ ਨੇ, ਆਪਾਂ ਕਹਿੰਦੇ ਨੇ ਵੀ ਮਾਂ-ਬਾਪ ਬੱਚਿਆਂ ਨੂੰ ਨਹੀਂ ਛੱਡਦੇ, ਉਹ ਕਲਯੁੱਗ ਹੈ ਜੀ ਹੁਣ, ਹੁਣ ਮਾਂ-ਬਾਪ ਵੀ ਬੱਚਿਆਂ ਨੂੰ ਛੱਡਦੇ ਨੇ। ਬਹੁਤ ਇਹੋ ਜਿਹੇ ਉਹਨਾਂ ਕੋਲ ਕੇਸ ਹੈਗੇ ਨੇ ਜਾਂ ਬੱਚੇ ਹੈਗੇ ਨੇ ਜਿਨ੍ਹਾਂ ਨੂੰ ਮਾਂ-ਪਿਓ ਨੇ ਵੀ ਛੱਡਿਆ ਹੋਇਆ ਔਰ ਆਉਂਦੇ ਹੀ ਨਹੀਂ ਹੈਗੇ ਉੱਥੇ, ਹੈ ਨਾ। ਇੱਕ ਮੁੰਡਾ ਹੈਗਾ ਜਿਹਦੇ ਮਾਂ-ਬਾਪ ਆਉਂਦੇ ਹੀ ਨਹੀਂ ਹੈਗੇ ਉੱਥੇ, ਉਹ ਛੋਟੇ ਹੁੰਦੇ ਨੂੰ ਹੀ ਛੱਡਤਾ ਸੀ।
ਸੋ ਨਰਕ ਦੀ ਜ਼ਿੰਦਗੀ ਚੋਂ ਕੱਢ ਕੇ ਇੱਕ ਨਵਾਂ ਜੀਵਨ ਦੇ ਰਿਹਾ, ਇੱਕ ਸੁੱਖ ਦੀ ਰੋਟੀ ਦੇ ਰਿਹਾ, ਵੱਧ ਤੋਂ ਵੱਧ ਪਿਆਰ ਦੇ ਰਿਹਾ ਉਹਨਾਂ ਨੂੰ, ਉਹਨਾਂ ਦਾ ਬੱਚਾ ਬਣ ਕੇ, ਕਿਸੇ ਦਾ ਫਾਦਰ ਬਣ ਕੇ। ਛੋਟੇ ਛੋਟੇ ਬੱਚੇ ਵੀ ਉੱਥੇ ਰਹਿ ਰਹੇ ਨੇ, ਹੈਂਡੀਕੈਪਡ ਵੀ ਰਹਿ ਰਹੇ ਨੇ, ਸਾਰਿਆਂ ਨੂੰ ਪਤਾ, ਸਾਰੀਆਂ ਭੈਣਾਂ ਨੂੰ ਪਤਾ। ਲੁਧਿਆਣੇ ਦੇ ਕੋਲ ਹੈਗਾ ਕਿਹੜਾ ਕਿਹੜਾ ਪਿੰਡ ਹੈ, ਲੈ ਪਿੰਡ ਹੀ ਭੁੱਲ ਗਈ, ਪਿੰਡ ਦਾ ਨਾਮ ਭੁੱਲ ਗਈ, ਭੈਣਾਂ ਨੂੰ ਪਤਾ ਹੋਊਗਾ, ਦੱਸ ਦੇਣੀ ਹੈ। ਮੈਸਮਪੁਰ, ਮੈਸਮਪੁਰ ਹੀ ਹੈ ਮੇਰਾ ਖਿਆਲ ਹੈ, ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਕਰੈਕਟ ਕਰ ਦਿਓ ਕਮੈਂਟਾਂ ਦੇ ਵਿੱਚ। ਤੇ ਮੈਂ ਇੱਕ ਵਾਰ ਜਾ ਕੇ ਵੀ ਆਈ ਹਾਂ ਉੱਥੇ, ਤੇ ਅਸੀਂ ਮਿਲੇ ਵੀ ਹੈਗੇ ਆ ਉਹ ਬ੍ਰਦਰ ਨੂੰ, ਬਾਈ ਨੂੰ। ਤੇ ਉਹਨਾਂ ਵੱਲੋਂ ਮਤਲਬ ਕਿ ਉਹ ਫੈਮਿਲੀ ਸੀ ਜਿਹੜੀ ਨਾ, ਜਿਹੜੀ ਲੋੜਵੰਦ ਫੈਮਿਲੀ ਹੈਗੀ ਆ ਇਸ ਟਾਈਮ ਤੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ, ਉਹ ਫੈਮਿਲੀ ਉੱਥੇ ਗਈ ਸੀ। ਔਰ ਬਾਈ ਗੁਰਪ੍ਰੀਤ ਸਿੰਘ ਮਿੰਟੂ ਨੇ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ, ਉਹਨਾਂ ਨੇ ਅਪੀਲ ਕੀਤੀ ਹੈਗੀ ਆ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਟੋਰੀ ਕੀ ਹੈ। ਸਟੋਰੀ ਇਹ ਹੈਗੀ ਆ ਕਿ ਇੱਕ ਫੈਮਿਲੀ ਹੈ ਜਿਹੜਾ ਫੌਜੀ ਵੀਰ ਹੈ ਤੇ ਉਹ ਆਪਣੀ ਇੰਡੀਅਨ ਆਰਮੀ ਦੇ ਵਿੱਚ ਕੰਮ ਕਰ ਰਿਹਾ ਹੈ, ਤੇ ਉਹਦਾ ਬੇਟਾ ਹੈ ਜਿਹੜਾ ਉਹ ਦਸ ਸਾਲ ਦਾ ਹੈ, ਤੇ ਉਹਦੇ ਮਤਲਬ ਕਿ ਉਹਨੂੰ ਕੋਈ ਪ੍ਰੋਬਲਮ ਆ ਗਈ ਮਸਲਸ ਦੀ ਕਿ ਉਹਦੇ ਮਸਲਸ ਨਹੀਂ ਬਣ ਰਹੇ। ਇਹ ਪ੍ਰੋਬਲਮ ਹੈਗੀ ਹੈ ਜਿਹੜੀ ਕਹਿੰਦੇ ਕੋਈ ਅੱਜ ਦੀ ਨਹੀਂ ਹੈਗੀ, ਅੱਗੇ ਵੀ ਬਹੁਤ ਸਾਰੇ ਕੇਸ ਇਹਦੇ ਆਉਂਦੇ ਨੇ, ਪਰ ਇਹਦਾ ਕੋਈ ਟਰੀਟਮੈਂਟ ਨਹੀਂ ਸੀਗਾ। ਤੇ ਉਹ ਵੀਕ ਹੋ ਰਿਹਾ ਬੱਚਾ, ਬਹੁਤ ਜ਼ਿਆਦਾ ਵੀਕ ਹੋ ਰਿਹਾ। ਫਿਲਹਾਲ ਚੱਲ ਫਿਰ ਰਿਹਾ ਹੈ ਹਜੇ ਉਹ, ਪਰ ਦਿਨੋਂ ਦਿਨ ਘਟ ਰਿਹਾ, ਐਂ ਲਾ ਲਓ ਵੀ ਡੇਲੀ ਘਟ ਰਿਹਾ ਉਹ, ਹਰ ਨਵੇਂ ਦਿਨ ਉਹ ਘਟ ਰਿਹਾ। ਔਰ ਬਹੁਤ ਮੈਂ ਤੁਹਾਨੂੰ ਫੋਟੋ ਵੀ ਲਾਉਂਗੀ ਸਾਈਡ ਤੇ। ਡੇਲੀ ਉਹ ਘਟ ਰਿਹਾ ਤੇ ਉਹ ਇੰਨਾ ਕੁ ਜ਼ਿਆਦਾ ਮਤਲਬ ਛੋਟਾ ਲੱਗਦਾ ਹੁਣ ਉਹ, ਦਸ ਸਾਲ ਦਾ ਉਹ ਲੱਗਦਾ ਹੀ ਨਹੀਂ ਹੈਗਾ ਹੋ ਕੇ ਉਹਨੇ ਵਿਚਾਰੇ ਨੇ ਚੱਲਣ ਫਿਰਨ ਤੋਂ ਵੀ ਉਹ ਹੋ ਜਾਣਾ। ਤੇ ਕੇਸ ਇਹ ਪਹਿਲਾਂ ਵੀ ਬਹੁਤ ਸੀਗੇ, ਤੇ ਪਰ ਹੁਣ ਪਤਾ ਲੱਗਿਆ ਕਿ ਜਿਵੇਂ ਰਾਤ ਗੁਰਪ੍ਰੀਤ ਬਾਈ ਨੇ ਦੱਸਿਆ ਕਿ ਪਹਿਲਾਂ ਦਾ ਟਰੀਟਮੈਂਟ ਨਹੀਂ ਸੀ, ਪਰ ਹੁਣ ਯੂ ਐਸ ਏ ਵੱਲੋਂ ਇੱਕ ਇੰਜੈਕਸ਼ਨ ਹੈ ਜਿਹੜਾ ਉਹ ਡਿਸਕਵਰ ਕੀਤਾ ਗਿਆ, ਸਰਚ ਕੀਤਾ ਗਿਆ, ਜਿਹਦੇ ਤੇ ਨਵੀਂ ਖੋਜ ਹੋਈ ਹੈ, ਮਤਲਬ ਕਿ ਜਿਹੜਾ ਉਹਨਾਂ ਨੇ ਡਿਸਕਵਰ ਕੀਤਾ ਇਹ ਇੰਜੈਕਸ਼ਨ, ਉਹਦੇ 'ਚ ਜਿਹੜਾ ਟਰੀਟਮੈਂਟ ਹੈਗਾ ਇਹਦਾ ਉਹ ਇੱਕ ਸੌ ਇੱਕ ਪਰਸੈਂਟ ਹੈਗਾ, ਬਿਲਕੁਲ ਠੀਕ ਹੋ ਜਾਣਾ ਬੱਚੇ ਨੇ। ਖੁਸ਼ੀ ਦੀ ਗੱਲ ਹੈ ਕਿ ਬੱਚਾ ਠੀਕ ਹੋ ਜਾਊਗਾ ਕਿਉਂਕਿ ਕੋਈ ਨਵਾਂ ਟਰੀਟਮੈਂਟ ਆ ਗਿਆ, ਕੋਈ ਇੰਜੈਕਸ਼ਨ ਆ ਗਿਆ, ਹਨਾ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕੋਈ ਟਰੀਟਮੈਂਟ ਤਾਂ ਹੋਵੇ। ਟਰੀਟਮੈਂਟ ਆ ਗਿਆ, ਪਰ ਪ੍ਰੋਬਲਮ ਇਹ ਹੈਗੀ ਆ ਕਿ ਟਰੀਟਮੈਂਟ ਬਹੁਤ ਜ਼ਿਆਦਾ ਕੋਸਟਲੀ ਹੈ। ਟਰੀਟਮੈਂਟ ਇੰਡੀਆ 'ਚ ਹੀ ਹੋਣਾ ਹੈ, ਪਰ ਮੈਡੀਸਨ ਉੱਧਰੋਂ ਆਊਗੀ ਯੂ ਐਸ ਏ ਤੋਂ, ਪਰ ਉਹ ਬਹੁਤ ਜ਼ਿਆਦਾ ਕੋਸਟਲੀ ਹੈ। ਹੁਣ ਕੋਸਟ ਸੁਣ ਕੇ ਤਾਂ ਤੁਸੀਂ ਕਹੋਗੇ ਵੀ ਇਹ ਕਿਵੇਂ ਇਕੱਠੇ ਹੋਣਗੇ, ਹਨਾ, ਪਰ ਕਹਿੰਦੇ ਹੁੰਦੇ ਆ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈ। ਸਤਾਈ ਕਰੋੜ ਰੁਪਈਆ ਚਾਹੀਦਾ ਇਹ ਉਸ ਇੰਜੈਕਸ਼ਨ ਵਾਸਤੇ, ਸਤਾਈ ਕਰੋੜ ਬਹੁਤ ਵੱਡਾ ਹੁੰਦਾ ਸਤਾਈ ਕਰੋੜ, ਹਨਾ, ਆਪਾਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ ਸਤਾਈ ਕਰੋੜ। ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਅਮਾਉਂਟ ਹੈ, ਪਰ ਦੁਨੀਆ ਵੀ ਕੋਈ ਛੋਟੀ ਨਹੀਂ ਹੈਗੀ। ਜੇ ਆਪਾਂ ਕਰਨ ਤੇ ਆਈਏ ਤਾਂ ਸਾਡੇ ਤਿਲ ਫੁੱਲ ਦੇ ਨਾਲ ਹੀ ਬਹੁਤ ਪੈਸਾ ਇਕੱਠਾ ਹੋ ਜਾਣਾ। ਔਰ ਅਗਲੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹਨਾਂ ਨੇ ਕਿੰਨੇ ਪੈਸੇ ਹੁਣ ਤੱਕ ਇਕੱਠੇ ਕਰ ਲਏ ਨੇ। ਉਹਨਾਂ ਨੇ ਤਿੰਨ ਕਰੋੜ ਰੁਪਈਆ ਇਕੱਠਾ ਕਰ ਲਿਆ।
ਤੇ ਹੁਣ ਤੁਸੀਂ ਸਾਰੀਆਂ ਭੈਣਾਂ ਇਹ ਨਾ ਕਿਹੋ ਵੀ ਪਤਾ ਨਹੀਂ ਕੀ ਆ, ਫਰਾਡ ਨਾ ਹੋਵੇ, ਬਹੁਤ ਸਾਰੇ ਇਸ ਤਰ੍ਹਾਂ ਮੰਗੀ ਜਾਂਦੇ ਨੇ। ਦੇਖੋ, ਆਪਾਂ ਵਿਸ਼ਵਾਸ ਨਹੀਂ ਕਰਦੇ ਹੁੰਦੇ ਉੱਦਾਂ ਹਨਾ, ਪਰ ਕਿਉਂਕਿ ਉਹ ਮਨੁੱਖਤਾ ਦੀ ਸੇਵਾ ਵਾਲਿਆਂ ਕੋਲ ਖੜ੍ਹੇ ਸੀ ਔਰ ਉਹ ਰੱਬ ਦਾ ਬੰਦਾ ਝੂਠ ਨਹੀਂ ਬੋਲ ਸਕਦਾ, ਔਰ ਉਹ ਤਾਂ ਹੀ ਕਹੂਗਾ ਜੇ ਕੁਛ ਮਤਲਬ ਕਿ ਉਹਨੂੰ ਲੱਗੂਗਾ ਕਿ ਜੈਨੂਅਨ ਕੇਸ ਹੈ, ਉਹ ਤਾਂ ਹੀ ਅਪੀਲ ਕਰੂਗਾ ਲੋਕਾਂ ਨੂੰ, ਅਦਰਵਾਈਜ਼ ਨਹੀਂ ਕਰਦਾ। ਤੇ ਮੈਂ ਰਾਤ ਵੀ ਟਰਾਈ ਕੀਤਾ, ਦੋ ਵਾਰੀ ਫੋਨ ਕੀਤਾ, ਅੱਜ ਦਿਨ 'ਚ ਮੇਰੀ ਗੱਲ ਉਹਦੇ ਮਦਰ ਨਾਲ ਹੋ ਗਈ ਸੀਗੀ ਤੇ ਉਹਨਾਂ ਨੇ ਜੀਪੇ ਨੰਬਰ ਹਜੇ ਮੈਨੂੰ ਨਹੀਂ ਭੇਜਿਆ ਤੇ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਸੀਗਾ ਕੁਛ, ਮੈਂ ਭੁੱਲ ਗਈ ਵੀ ਤੁਸੀਂ ਜੀ ਗੂਗਲ ਪੇ ਤੇ ਜਾ ਕੇ ਪਤਾ ਨਹੀਂ ਕੀ ਤਿੰਨ ਅੱਖਰਾਂ ਦਾ ਕੋਈ ਨੰਬਰ ਜਾਂ ਇੱਕ ਕਿਹਾ ਸੀਗਾ ਵੀ ਉਹ ਮਤਲਬ ਕਿ ਕਰਕੇ ਸਰਚ ਕਰੋ, ਤੁਹਾਨੂੰ ਸਾਰਾ ਕੁਝ ਕਲੀਅਰ ਸਾਹਮਣੇ ਆ ਜਾਊਗਾ। ਹੁਣ ਉਹ ਮੈਂ ਭੁੱਲ ਗਈ ਵੀ ਉਹਨਾਂ ਨੇ ਮੈਨੂੰ ਕੀ ਕਿਹਾ ਸੀਗਾ ਤੇ ਹੁਣ ਮੈਂ ਉਹਨਾਂ ਨੂੰ WhatsApp message ਕੀਤਾ ਵੀ ਮੈਨੂੰ ਕੋਈ ਨੰਬਰ ਭੇਜੋ ਤੁਸੀਂ, ਠੀਕ ਹੈ ਜੀ। ਸੋ ਉਹਨਾਂ ਨੂੰ ਜ਼ਰੂਰਤ ਹੈਗੀ ਆ, ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਤੇ ਹੁਣ ਤੁਸੀਂ ਇਹ ਵੀ ਨਾ ਸੋਚਿਓ ਕਿ ਬਹੁਤ ਲੋਕ ਜ਼ਰੂਰਤਮੰਦ ਨੇ, ਬਹੁਤ ਲੋਕ ਹੈਗੇ ਨੇ ਜ਼ਰੂਰਤਮੰਦ, ਪਰ ਹਰ ਇੱਕ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਠੀਕ ਹੈ ਜੀ। ਜਿੱਥੇ ਇੱਕ ਵਿਸ਼ਵਾਸ ਹੁੰਦਾ ਉੱਥੇ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ। ਸੋ ਆਪਾਂ ਹੁਣ ਕਿੰਨੀਆਂ ਭੈਣਾਂ ਹੈਗੀਆਂ, ਥੋੜ੍ਹਾ ਥੋੜ੍ਹਾ ਵੀ ਕਰੀਏ, ਜਿੰਨਾ ਜਿੰਨਾ ਵੀ ਕਿਸੇ ਤੋਂ ਪੁੱਗਦਾ ਹੈਗਾ ਓਨਾ ਓਨਾ ਕਰਦੇ ਰਹੀਏ, ਭਾਵੇਂ ਕੋਈ ਸੌ ਕਰੇ, ਕੋਈ ਪੰਜਾਹ ਕਰੇ, ਕੋਈ ਦੋ ਸੌ ਕਰੇ, ਹੈ ਨਾ, ਕੋਈ ਪੰਜ ਸੌ ਕਰੇ, ਕੋਈ ਹਜ਼ਾਰ ਕਰੇ। ਕੋਈ ਇਹੋ ਜਿਹੀ ਭੈਣ ਵੀ ਹੋਣੀ ਆ ਜਿਹੜੀ ਕਹੂਗੀ ਵੀ ਮੈਂ ਪੰਜ ਹਜ਼ਾਰ ਕਰ ਦੂੰਗੀ, ਮੈਂ ਦਸ ਹਜ਼ਾਰ ਵੀ ਕਰ ਸਕਦੀ ਹਾਂ, ਹੈ ਨਾ। ਹੁਣ ਉਹ ਬੱਚਾ ਹੈ, ਬੱਚੇ ਦੀ ਲਾਈਫ ਦਾ ਸਵਾਲ ਹੈ ਔਰ ਇਹ ਪਤਾ ਹੈਗਾ, ਗਰੰਟੀ ਹੈ ਕਿ ਉਹ ਬੱਚੇ ਨੇ ਇੱਕ ਸੌ ਇੱਕ ਪਰਸੈਂਟ ਸਹੀ ਹੋ ਜਾਣਾ ਹੈ ਉਸ ਇੰਜੈਕਸ਼ਨ ਦੇ ਨਾਲ। ਉਹਨਾਂ ਨੇ ਹੁਣ ਕਿਹਾ ਵੀ ਜੇ ਢਾਈ ਲੱਖ ਬੰਦਾ ਹਜ਼ਾਰ ਹਜ਼ਾਰ ਰੁਪਈਆ ਪਾਵੇ ਤਾਂ ਸਾਡਾ ਪੈਸੇ ਪੂਰੇ ਹੋ ਜਾਣਗੇ। ਤੇ ਚਲੋ ਆਪਾਂ ਸਾਰੇ ਨਹੀਂ ਪਾ ਸਕਦੇ ਹੁੰਦੇ ਉਹਨਾਂ, ਤੇ ਜਿੰਨਾ ਕੁ ਘੱਟੋ ਘੱਟ ਕਰ ਸਕਦੇ ਆ ਉਹ ਤੁਸੀਂ ਜ਼ਰੂਰ ਕਰਿਓ। ਮੇਰੀ ਤਾਂ ਬਸ ਇਹੀ ਅਪੀਲ ਹੈਗੀ ਆ ਤੁਹਾਨੂੰ, ਹਨਾ, ਬਾਕੀ ਤਾਂ ਮਰਜ਼ੀ ਹੁੰਦੀ ਹੈ ਜੀ ਆਪਦੀ ਕਰਨਾ। ਤੇ ਮੈਂ ਨਾਲ ਪਿੱਕ ਜ਼ਰੂਰ ਲਾਉਂਗੀ ਤੇ ਉਹਦੇ ਤੇ ਦੋ ਨੰਬਰ ਵੀ ਹੈਗੇ ਨੇ, ਉਹਨਾਂ ਦੇ ਫੋਨ ਦੇ ਨੰਬਰ ਹੈਗੇ ਨੇ, ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਨਾਲ। ਤੇ ਨਾਲ ਉਹ ਮਿੰਟੂ ਬਾਈ ਦੀ ਫੋਟੋ ਵੀ ਹੈਗੀ ਆ, ਉਹ ਬੱਚੇ ਦੇ ਮੰਮਾ ਪਾਪਾ ਦੀ ਫੋਟੋ ਵੀ ਹੈਗੀ ਆ। ਸੋ ਆਪਣੇ ਤਿਲ ਫੁੱਲ ਦੇ ਨਾਲ, ਥੋੜ੍ਹੇ ਥੋੜ੍ਹੇ ਪੈਸੇ ਦੇ ਨਾਲ ਉਹਨਾਂ ਦਾ ਕੁਛ ਨਾ ਕੁਛ ਤਾਂ ਜੁੜੂਗਾ, ਬੂੰਦ ਬੂੰਦ ਨਾਲ ਸਮੁੰਦਰ ਤਾਂ ਭਰੂਗਾ, ਹਨਾ। ਸੋ ਮੈਂ ਬਸ ਲਾ ਦਿੰਦੀ ਹਾਂ ਜੀ ਤੁਹਾਨੂੰ ਇਹਦੇ ਤੇ ਫੋਟੋ ਉਹਨਾਂ ਦੀ ਤੇ ਉਹਨਾਂ ਦਾ ਨੰਬਰ ਵੀ ਹੋਊਗਾ। ਦੋ ਤਿੰਨ ਫੋਟੋ ਹੈਗੀਆਂ ਨੇ ਮੇਰੇ ਕੋਲ, ਮੈਂ ਸਕਰੀਨਸ਼ਾਟ ਲੈ ਲਏ ਸੀਗੇ। ਤੇ ਅਗਰ ਆਪਾਂ ਉਹਨਾਂ ਦੀ ਮਦਦ ਕਰ ਸਕੀਏ ਤਾਂ ਬਹੁਤ ਵਧੀਆ ਹੋਊਗਾ। ਬਾਕੀ ਕਿਸੇ ਨਾਲ ਧੱਕਾ ਥੋੜ੍ਹੀ ਆ, ਆਪਾਂ ਤਾਂ ਕਹਿ ਹੀ ਸਕਦੇ ਹੁੰਦੇ ਆ ਵੀ ਮੈਂ ਇਸ ਤਰ੍ਹਾਂ ਦੀ ਚੀਜ਼ ਦੇਖੀ ਹੈ, ਜੇ ਕੋਈ ਕਰਨਾ ਚਾਹਵੇ ਤਾਂ ਕਰ ਸਕਦਾ, ਕਿਉਂਕਿ ਬੱਚਾ ਬਹੁਤ ਜ਼ਿਆਦਾ ਲੋੜਵੰਦ ਹੈਗਾ ਔਰ ਜੇ ਆਪਾਂ ਨੂੰ ਪਤਾ ਹੀ ਹੋਵੇ ਕਿ ਉਹਦੀ ਜਾਨ ਬਚ ਜੂਗੀ ਤੇ ਉਹਦੇ 'ਚ ਆਪਾਂ ਨੂੰ ਹਿੱਸਾ ਪਾ ਲੈਣਾ ਚਾਹੀਦਾ ਹੈ ਨਾ। ਜਾਨ ਬਹੁਤ ਕੀਮਤੀ ਹੈ, ਜਿਨ੍ਹਾਂ ਦੇ ਗਏ ਨੇ ਉਹਨਾਂ ਨੂੰ ਪਤਾ ਹੈ ਕਿੱਡੀ ਕੀਮਤੀ ਹੈ, ਕਿਵੇਂ ਹੱਥਾਂ 'ਚੋਂ ਜਦੋਂ ਕਿਰਦੀ ਹੈ ਨਾ, ਇਹ ਬਹੁਤ ਔਖਾ ਲੱਗਦਾ ਵੀ ਇਹਨੂੰ ਕਿਵੇਂ ਫੜ ਫੜ ਕੇ ਰੱਖੀਏ। ਸੋ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਉਹ ਬੱਚੇ ਦੀ ਜਾਨ ਹੈ ਜਿਹੜੀ ਉਹ ਡੇਲੀ ਰੇਤ ਵਾਂਗੂ ਹੱਥਾਂ 'ਚੋਂ ਮਾਂ-ਬਾਪ ਦੇ ਕਿਰਦੀ ਜਾ ਰਹੀ ਹੈ ਔਰ ਕਿੰਨਾ ਔਖਾ ਹੈ ਮਾਂ-ਬਾਪ ਲਈ ਵੀ ਦੇਖਣਾ ਬੱਚੇ ਨੂੰ। ਜੇ ਆਪਾਂ ਉਸ ਜਾਂਦੀ ਹੋਈ ਜ਼ਿੰਦਗੀ ਨੂੰ ਬਚਾ ਲਈਏ, ਕੋਈ ਸਹਾਰਾ ਬਣ ਜਾਈਏ, ਹੈ ਨਾ, ਪਰਮਾਤਮਾ ਮਿਹਰ ਕਰੇ ਆਪਣੇ ਤੇ ਵੀ, ਆਪਣੇ ਤੋਂ ਹੀ ਥੋੜ੍ਹਾ ਬਹੁਤਾ ਕੋਈ ਪੁੰਨਦਾਨ ਆ ਜਿਹੜਾ ਉਹ ਕਰਵਾ ਲਵੇ ਤੇ ਬੱਚੇ ਦੀ ਜਾਨ ਬਚ ਜੇ, ਤੇ ਇਹ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੈਗਾ। ਮਾਂ ਬਾਪ ਦੀਆਂ ਆਂਦਰਾਂ ਨੇ ਜਿਹੜੀਆਂ ਉਹ ਠੰਡੀਆਂ ਰਹਿਣਗੀਆਂ।
ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ। ਨੰਬਰ ਮੈਂ ਲਾ ਦਿੱਤਾ ਹੈ ਉੱਪਰ, ਫੋਟੋ ਲਾ ਦਿੱਤੀਆਂ ਨੇ। ਅਗਰ ਕਿਸੇ ਦਾ ਵੀ ਮਨ ਹੋਇਆ, ਤੁਸੀਂ ਕਾਲ ਕਰਕੇ ਅਗਲੇ ਨਾਲ ਗੱਲ ਕਰ ਸਕਦੇ ਹੋ ਤੇ ਜੇ ਤੁਸੀਂ ਚਾਹੋ ਤਾਂ ਕੋਈ ਹੈਲਪ ਕਰ ਸਕਦੇ ਹੋ। ਬਾਕੀ ਤਾਂ ਸਾਰਿਆਂ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ। ਇਹਦੇ ਤੇ ਆਪਾਂ ਕੋਈ ਕੰਟਰੋਵਰਸੀ ਨਹੀਂ ਕਰਨੀ ਹੈਗੀ। ਕੋਈ ਇਸ ਤਰ੍ਹਾਂ ਦੇ ਕਮੈਂਟ ਇਦਾਂ ਨਾ ਕਰਿਓ, ਲੈ ਇਹ ਵੀ ਕੀ ਹੈ, ਤਾਂ ਐਂ ਆ, ਤਾਂ ਬਥੇਰੇ ਫਿਰਦੇ ਨੇ ਜੀ, ਇਹ ਤਾਂ ਫਲਾਣਾ ਫਿਰਦੇ ਨੇ। ਅਗਰ ਤਾਂ ਤੁਹਾਡਾ ਮਨ ਹੋਇਆ ਕੋਈ ਵੀ ਉਹਨਾਂ ਦੀ ਹੈਲਪ ਕਰਨ ਵਾਸਤੇ, ਤਾਂ ਤੁਸੀਂ ਅਗਲੇ ਨਾਲ ਕੰਟੈਕਟ ਕਰ ਲਿਓ। ਮੇਰੇ ਉਹ ਕੋਈ ਰਿਸ਼ਤੇਦਾਰ ਨਹੀਂ ਹੈਗੇ, ਮੇਰੇ ਕੁਛ ਨਹੀਂ ਲੱਗਦੇ ਉਹ। ਅਗਰ ਤਾਂ ਤੁਹਾਡਾ ਮਨ ਹੋਇਆ ਤਾਂ ਤੁਸੀਂ ਅਗਲੇ ਨਾਲ ਗੱਲ ਕਰ ਲਿਓ, ਅਗਰ ਨਹੀਂ ਹੋਇਆ ਤਾਂ ਤੁਸੀਂ ਚੁੱਪ ਹੋ ਜਾਓ, ਕਿਉਂਕਿ ਆਪਾਂ ਕਿਸੇ ਦੀ ਵੀ ਜਿਹੜੀ ਕੋਈ ਗੱਲ ਹੈਗੀ ਆ, ਉਹਨੂੰ ਬਹੁਤ ਜ਼ਿਆਦਾ ਤੂਲ ਨਹੀਂ ਦੇਣੀ, ਆਪਾਂ ਵਧਾਉਣੀ ਚੜਾਉਣੀ ਨਹੀਂ ਹੈਗੀ। ਤੇ ਅਗਰ ਨਹੀਂ ਕਰਨੀ ਚਾਹੁੰਦੇ ਤਾਂ ਤੁਸੀਂ ਚੁੱਪ ਹੀ ਹੋ ਜਾਓ ਬਸ, ਠੀਕ ਹੈ ਜੀ। ਅਗਰ ਕਰਨੀ ਚਾਹੁੰਦੇ ਹੋ ਤਾਂ ਚੁੱਪ ਕਰਕੇ ਕਰ ਦਿਓ ਤੇ ਉਹ ਬਾਕੀ ਵਾਹਿਗੁਰੂ ਦੇ ਹੱਥ 'ਚ ਹੈ। ਅਗਰ ਉਹਨੇ ਤੁਹਾਡੇ ਤੋਂ ਸੇਵਾ ਲੈਣੀ ਹੈ ਤਾਂ ਲੈ ਹੀ ਲੈਣੀ ਹੈ, ਅਗਰ ਨਹੀਂ ਤੁਹਾਡੇ ਹੱਥੋਂ ਸੇਵਾ ਲੈਣੀ ਤਾਂ ਫਿਰ ਨਹੀਂ ਹੋਊਗੀ, ਠੀਕ ਹੈ ਜੀ। ਸੋ ਚਲੋ ਜੀ, ਆਪਾਂ ਹੁਣ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।